ਜਿਵੇਂ ਹੀ ਪੰਮੀ ਨੇ ਕਿਹਾ, ਰੋਟੀ ਤਿਆਰ ਹੈ, ਰੋਟੀ ਖਾ ਲਵੋ, ਪੱਪੀਆਂ ਜੱਪੀਆਂ ਨਾਲ ਢਿੱਡ ਨਹੀਂ ਭਰਦਾ। ਰੱਜੀ ਜਗਜੀਵਨ ਵੱਲ ਦੇਖ ਕੇ ਮੁਸਕਰਾਈ ਅਤੇ ਸ਼ਰਮਾ ਗਈ। ਜਗਜੀਵਨ ਅੱਗੇ ਹੋਇਆ ਇੱਕ ਹੋਰ ਕਿਸ ਕਰਨ ਲਈ ਤਾਂ ਰੱਜੀ ਜਗਜੀਵਨ ਦੇ ਬੁੱਲ੍ਹਾਂ ਉੱਤੇ ਹੱਥ ਰੱਖਦੀ ਬੋਲੀ, ਅੱਜ ਹੀ ਢਿੱਡ ਭਰ ਲੈਣਾ ਹੈ, ਚਲੋ ਰੋਟੀ ਖਾਈਏ। ਪੰਮੀ ਪਹਿਲਾਂ ਹੀ ਬੈਠੀ ਇੰਤਜ਼ਾਰ ਕਰ ਰਹੀ ਹੈ। ਆ ਜਾਓ ਆਸ਼ਿਕੋ, ਇਹ ਪਿਆਸ ਕਦੇ ਨਹੀਂ ਬੁਝਦੀ, ਰੋਟੀ ਖਾ ਲਵੋ। ਜੀ, ਕਹਿ ਕੇ ਰੱਜੀ ਪੰਮੀ ਦੇ ਕੋਲ ਬੈਠ ਗਈ। ਰੋਟੀ ਪਾਉਂਦੀ ਰੱਜੀ ਬੋਲੀ, ਪੰਮੀ ਭੂਆ, ਤੁਸੀਂ ਇਕੱਲੇ? ਉਡੀਕ ਤਾਂ ਰਹੀ ਹੋਣੀ ਤੁਹਾਨੂੰ ਆਪਣੇ ਦੋਸਤ ਦੀ। ਪੰਮੀ ਠੰਡਾ ਹੌਂਕਾ ਭਰਦੀ ਬੋਲੀ, ਸਭ ਤੇਰੇ ਵਰਗੇ ਕਰਮਾਂ ਵਾਲੇ ਨਹੀਂ ਹੁੰਦੇ। ਉਡੀਕ ਤਾਂ ਰੁੱਸ ਕੇ ਗਿਆਂ ਦੀ ਕਰੀ ਜਾਂਦੀ ਹੈ, ਬਦਲ ਗਿਆਂ ਦੀ ਕਾਹਦੀ ਉਡੀਕ? ਇਕੱਲੀ ਕਦੋਂ ਹਾਂ? ਇਹ ਆਰਕੈਸਟਰਾ ਦੇ ਸਾਰੇ ਜਵਾਕ ਮੇਰੇ ਹੀ ਨੇ। ਛਿੰਦੀ, ਕੈਲੂ, ਸ਼ਰਾਬ ਦੀ ਬੋਤਲ ਸਭ ਤਾਂ ਹਨ ਮੇਰੇ ਕੋਲ। ਜੀ, ਕਹਿ ਕੇ ਰੱਜੀ ਜਗਜੀਵਨ ਵੱਲ ਦੇਖ ਕੇ ਉਸ ਉੱਤੇ ਮਾਣ ਕਰ ਰਹੀ ਹੈ। ਪਰ ਹਮਸਫ਼ਰ ਬਗੈਰ ਜ਼ਿੰਦਗੀ ਅਧੂਰੀ ਜਿਹੀ ਨਹੀਂ ਲੱਗਦੀ ਤੁਹਾਨੂੰ? ਰੱਜੀ ਨੇ ਫੇਰ ਸਵਾਲ ਕੀਤਾ। ਲੱਗਦੀ ਹੈ, ਕਿਉਂ ਨਹੀਂ ਲੱਗਦੀ? ਕਦੇ-ਕਦੇ ਇਸ ਤਰ੍ਹਾਂ ਵੀ ਹੁੰਦਾ ਹੈ, ਸਾਹ ਰੁਕ ਜਾਂਦੇ ਨੇ, ਪਰ ਜ਼ਿੰਦਗੀ ਚੱਲਦੀ ਰਹਿੰਦੀ ਹੈ। ਜਦੋਂ ਦਾ ਪ੍ਰਦੀਪ ਛੱਡ ਕੇ ਗਿਆ ਹੈ, ਇਹੋ ਹਾਲ ਹੈ। ਨਾ ਰੱਖ, ਦੁਖਦੀਆਂ ਰਗਾਂ ਦੇ ਉੱਤੇ ਹੱਥ ਨਾ ਰੱਖ, ਬੋਤਲ ਚੁੱਕਣੀ ਪੈ ਜਾਣੀ ਏ। ਪੰਮੀ ਛਿੰਦੀ ਵੱਲ ਦੇਖਦੀ ਬੋਲੀ, ਲਿਆ ਛਿੰਦੀਏ, ਗਰਮਾ-ਗਰਮ ਫੁਲਕੇ ਲਿਆ। ਮੈਂ ਤਾਂ ਪਾਣੀ ਵਰਗੀ ਜ਼ਿੰਦਗੀ ਰੱਖੀ, ਪਾਣੀ ਵਰਗਾ ਸੁਭਾਅ, ਗਿਰ ਗਏ ਤਾਂ ਝਰਨਾ ਹੋ ਗਏ, ਤੁਰ ਪਏ ਤਾਂ ਦਰਿਆ। ਜਿਵੇਂ ਪਾਣੀ ਆਪਣੇ ਨਾਲ ਸਭ ਕੁਝ ਬਹਾ ਕੇ ਲੈ ਜਾਂਦਾ ਹੈ, ਮੈਂ ਵੀ ਬਹਾ ਕੇ ਲੈ ਗਈ ਸਭ ਖੱਟੀਆਂ ਮਿੱਠੀਆਂ ਯਾਦਾਂ, ਸੱਜਣ ਦੀਆਂ ਵਫ਼ਾ ਅਤੇ ਬੇਵਫ਼ਾਈਆਂ। ਤੰਗ ਪਰੇਸ਼ਾਨ ਤਾਂ ਬਹੁਤ ਹੋਏ ਹੋਵੋਗੇ ਪ੍ਰਦੀਪ ਦੇ ਜਾਣ ਤੋਂ ਬਾਅਦ? ਰੱਜੀ ਫੇਰ ਸਵਾਲ ਪੁੱਛਦੀ ਬੋਲੀ। ਜਿਹੜਾ ਹੋ ਕੇ ਵੀ ਨਾ ਹੋਇਆ ਉਹਦਾ ਹੋਣਾ ਕੀ? ਨਾ ਦਿਆਂ ਰਿਸ਼ਤਿਆਂ ਉੱਤੇ ਸ਼ਿਕਵਾ ਕੀ ਅਤੇ ਰੋਣਾ ਕੀ? ਛਾਵੇਂ ਬੈਠੇ ਬੰਦੇ ਨੂੰ ਯਾਦ ਰੱਖਣਾ ਚਾਹੀਦਾ, ਵਕਤ ਨਾਲ ਪਰਛਾਵੇਂ ਘੁੰਮ ਜਾਂਦੇ ਹਨ, ਧੁੱਪ ਆ ਸਕਦੀ ਹੈ ਸਿਰ ਉੱਤੇ। ਉਹ ਕਹਿੰਦੇ ਨੇ ਨਾ, ਅਖੇ ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਮੌਜ ਬਹਾਰਾਂ। ਤਕਦੀਰ ਦੀਆਂ ਲਿਖੀਆਂ ਕੌਣ ਮੇਟ ਸਕਦਾ, ਕਿਸੇ ਨੂੰ ਮਾਂ ਬਾਰਦੀ, ਕਿਸੇ ਨੂੰ ਸਵਾਦੀ। ਇਸ਼ਕ ਕਰਕੇ ਦੇਖਿਆ ਸੀ, ਰਾਸ ਨਹੀਂ ਆਇਆ। ਜਿਸ ਦੇ ਹਵਾਲੇ ਆਪਣੇ ਆਪ ਨੂੰ ਕਰਿਆ ਸੀ, ਉਹ ਜਿਸਮ ਵਰਤ ਕੇ ਅਤੇ ਦਿਲ ਪੁੱਛ ਕੇ ਸੁੱਟ ਗਿਆ। ਰੱਬ ਉਸਦਾ ਵੀ ਭਲਾ ਕਰੇ। ਬਹੁਤ ਵੱਡਾ ਦਿਲ ਹੈ ਪੰਮੀ ਦਾ, ਰੱਜੀ ਬੈਠੀ ਸੋਚ ਰਹੀ ਹੈ।
ਤੁਸੀਂ ਮੇਰੇ ਛੱਡੋ, ਆਪਣੀ ਸੁਣਾਓ। ਇਸ ਤੋਂ ਪਹਿਲਾਂ ਕੋਈ ਨਵਾਂ ਘੜਮੱਸ ਪੈ ਜਾਵੇ, ਜਲਦੀ-ਜਲਦੀ ਵਿਆਹ ਕਰਾ ਲਵੋ, ਪੰਮੀ ਬੋਲੀ। ਜਗਜੀਵਨ ਬੋਲ ਕੁਝ, ਤੂੰ ਵੀ ਬੋਲ, ਚੁੱਪ ਕਰਿਆ ਕਿਉਂ ਬੈਠਾ ਹੈਂ? ਤੁਹਾਡੀਆਂ ਸੁਣ ਰਿਹਾ ਹਾਂ, ਕਦੇ-ਕਦੇ ਖਾਮੋਸ਼ ਰਹਿਣਾ ਚੰਗਾ ਲੱਗਦਾ ਹੈ। ਮੈਨੂੰ ਤਾਂ ਯਕੀਨ ਨਹੀਂ ਆ ਰਿਹਾ। ਗੈਰੀ ਦੇ ਮਰੇ ਦਾ ਦੁੱਖ ਹੈ, ਕਿਸੇ ਦਾ ਪੁੱਤ ਮਰ ਗਿਆ, ਪਰ ਰੱਜੀ ਇਸ ਤਰ੍ਹਾਂ ਵਾਪਸ ਆ ਜਾਵੇਗੀ, ਕਦੇ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ। ਜਗਜੀਵਨ ਰੋਟੀ ਦੀ ਬੁਰਕੀ ਰੱਜੀ ਦੇ ਮੂੰਹ ਵਿੱਚ ਪਾਉਂਦਾ ਬੋਲਿਆ। ਅੱਜ ਕਰ ਲਈ, ਅੱਜ ਤੋਂ ਬਾਅਦ ਰੱਜੀ ਦੇ ਉਹ ਤਿੰਨ ਦਿਨਾਂ ਦੀ ਗੱਲ ਕਦੇ ਨਹੀਂ ਕਰਨੀ। ਖਟਾਸ ਪੈਦਾ ਕਰ ਦੇਣਗੇ ਉਹ ਤਿੰਨ ਦਿਨ ਪੂਰੀ ਜ਼ਿੰਦਗੀ ਵਿੱਚ। ਟੁੱਟ ਕੇ ਜੁੜੀ ਯਾਰੀ 'ਚ, ਦੁਬਾਰਾ ਗਰਮ ਕੀਤੀ ਚਾਹ 'ਚ ਪਹਿਲਾਂ ਵਾਲਾ ਸਵਾਦ ਨਹੀਂ ਰਹਿੰਦਾ। ਸੋ ਇਸੇ ਲਈ ਜ਼ਿਕਰ ਹੀ ਨਹੀਂ ਕਰਨਾ ਕਿ ਕਦੇ ਲੱਗੀਆਂ ਟੁੱਟ ਗਈਆਂ ਸਨ, ਪੰਮੀ ਜਗਜੀਵਨ ਨੂੰ ਸਮਝਾਉਂਦੀ ਬੋਲੀ। ਜਿਵੇਂ ਹੀ ਉਹ ਰੋਟੀ ਖਾ ਕੇ ਉੱਠ ਕੈਲੂ ਆ ਗਿਆ ਉੱਠੇ ਤਾਂ ਕੈਲੂ ਆ ਗਿਆ। ਪੰਮੀ ਕੈਲੂ ਨੂੰ ਦੇਖ ਕੇ ਬੋਲੀ, ਆ ਗਿਆ ਖਸਮਾ, ਬਹਿ ਜਾ। ਲਿਆ ਛਿੰਦੀ, ਕੈਲੂ ਨੂੰ ਵੀ ਰੋਟੀ ਪਾ ਦੇ। ਆਹ ਕੁੜੀ ਨਵੀਂ ਆਈ ਲੱਗਦੀ ਆ, ਕੈਲੂ ਛਿੰਦੀ ਕੋਲੋਂ ਥਾਲੀ ਫੜਦਾ ਬੋਲਿਆ। ਠਰਕੀਏ ਤੂੰ ਨਾ ਬਾਜ਼ ਆਵੀਂ, ਤੈਂ ਡੋਕੇ ਲੈਣੇ ਆ, ਰੋਟੀ ਖਾ ਲਾ ਚੁੱਪ ਕਰਕੇ, ਹਲਕ ਵਿੱਚ ਬੁਰਕੀ ਨਾ ਫਸਾ ਲਵੀਂ, ਪੰਮੀ ਕੈਲੂ ਦੇ ਚੁੰਡੀ ਵੱਢਦੀ ਬੋਲੀ। ਉਧਰ ਜਗਤਾਰ ਅਤੇ ਜਸਲੀਨ ਦੀਸ਼ੇ ਦੇ ਘਰ ਪਹੁੰਚ ਗਏ ਹਨ। ਜਸਲੀਨ ਨੇ ਦੀਸ਼ੇ ਨੂੰ ਕਿਹਾ, ਸਰਦਾਰ ਜੀ ਰੱਜੀ ਨੂੰ ਕੁਝ ਦਿਨ ਲਈ ਨਾਲ ਲਿਜਾਣ ਲਈ ਆਏ ਹਨ। ਰੱਜੀ ਨਾਲ ਚਲੇ ਜਾਵੇਗੀ ਤਾਂ ਸਾਡੇ ਕੋਲ ਵੀ ਕੋਈ ਗੱਲਬਾਤ ਕਰਨ ਨੂੰ ਹੋ ਜਾਵੇਗਾ। ਪਤਾ ਨਹੀਂ ਰੱਜੀ ਦੇ ਮਾਪੇ ਇਸ ਲਈ ਤਿਆਰ ਹੋਣਗੇ, ਪਤਾ ਨਹੀਂ ਜਵਾਬ ਹੀ ਨਾ ਦੇ ਦੇਣ। ਲੈ, ਮੈਂ ਕਿਵੇਂ ਜਵਾਬ ਦੇ ਦੇਣਗੇ? ਰੱਜੀ ਤੁਹਾਡੀ ਵੀ ਤਾਂ ਨੂੰਹ ਲੱਗਦੀ ਹੈ, ਤੁਹਾਡਾ ਵੀ ਪੂਰਾ ਹੱਕ ਹੈ ਉਸ 'ਤੇ। ਤੁਸੀਂ ਗੱਲ ਕਰੋ, ਜੇ ਜਵਾਬ ਦਿੰਦੇ ਨੇ ਫਿਰ ਮੈਂ ਦੇਖਦਾਂ, ਦੀਸ਼ਾ ਹਰਖਦਾ ਬੋਲਿਆ। ਜਗਤਾਰ ਅਤੇ ਜਸਲੀਨ ਰੱਜੀ ਦੇ ਘਰ ਪਹੁੰਚੇ। ਵਿਹੜੇ ਵਿੱਚ ਕਰਤਾਰੋ ਸਾਗ ਰਿੰਨ੍ਹ ਰਹੀ ਹੈ। ਹਰਬੰਸ ਕੋਲ ਹੀ ਮੰਜੇ ਉੱਤੇ ਪਿਆ ਹੈ। ਜਗਤਾਰ ਹਰਬੰਸ ਕੋਲ ਮੰਜੇ ਉੱਤੇ ਬੈਠ ਗਿਆ ਅਤੇ ਜਸਲੀਨ ਕਰਤਾਰੋ ਕੋਲ ਪੀੜ੍ਹੀ ਲੈ ਕੇ ਬੈਠ ਗਈ ਹੈ। ਬਹੁਤ ਗਿਲਵੇ ਸ਼ਿਕਵੇ ਹੋਏ। ਜਗਤਾਰ ਅਤੇ ਜਸਲੀਨ ਆਪਣੀ ਸਾਰੀ ਗਲਤੀ ਮੰਨ ਗਏ ਹਨ। ਜਸਲੀਨ ਕਰਤਾਰੋ ਨੂੰ ਬੋਲੀ, ਭੈਣ ਜੀ, ਅਸੀਂ ਰੱਜੀ ਨੂੰ ਕੁਝ ਦਿਨਾਂ ਲਈ ਆਪਣੇ ਨਾਲ ਲੈ ਜਾਈਏ, ਉਹ ਹੋਵੇਗੀ, ਸਾਡੀ ਵੀ ਕੁਝ ਉਦਾਸੀ ਘਟ ਜਾਵੇਗੀ। ਉਹ ਆ ਗਈ ਰੱਜੀ, ਇਸੇ ਨੂੰ ਪੁੱਛ ਲਵੋ, ਕਰਤਾਰੋ ਰੱਜੀ ਨੂੰ ਘਰ ਅੰਦਰ ਆਉਂਦਿਆਂ ਨੂੰ ਦੇਖ ਕੇ ਬੋਲੀ।
ਆਖਰ ਨੂੰ ਰੱਜੀ ਨੂੰ ਵੀ ਰਾਜੀ ਕਰ ਲਿਆ ਹੈ ਜਸਲੀਨ ਨੇ ਨਾਲ ਜਾਣ ਲਈ। ਰੱਜੀ ਗੁਸਲਖਾਨੇ ਵਿੱਚ ਗਈ ਅਤੇ ਜਗਜੀਵਨ ਨੂੰ ਫੋਨ ਕਰਕੇ ਉਸ ਤੋਂ ਜਸਲੀਨ ਹੋਰਾਂ ਨਾਲ ਜਾਣ ਦੀ ਇਜਾਜ਼ਤ ਦਿੱਤੀ ਤੇ ਜਲਦੀ ਮੁੜ ਆਉਣ ਦਾ ਵਾਅਦਾ ਕਰਕੇ ਜਸਲੀਨ ਹੋਰਾਂ ਨਾਲ ਚਲੇ ਗਈ। ਜਸਲੀਨ ਰੱਜੀ ਨੂੰ ਆਵਾਜ਼ ਮਾਰਦੀ ਬੋਲੀ, ਬੇਟੀ ਰੱਜੀ, ਬਾਹਰ ਆ ਜਾਓ, ਗੈਰੀ ਦੇ ਅੰਕਲ ਆਏ ਹਨ। ਆ ਜਾ, ਇਕੱਠੇ ਚਾਹ ਪੀਂਦੇ ਹਾਂ ਜੀ, ਕਹਿ ਕੇ ਸਿਰ ਢੱਕ ਕੇ ਰੱਜੀ ਵੀ ਕੋਲ ਆ ਕੇ ਬੈਠ ਗਈ। ਰੱਜੀ ਦੀ ਸਾਦਗੀ ਅਤੇ ਸੁਹੱਪਣ ਦੇਖ ਕੇ ਜੈਕ ਪੂਰੀ ਤਰ੍ਹਾਂ ਰੱਜੀ ਉੱਤੇ ਫਿਦਾ ਹੋ ਗਿਆ ਹੈ। ਜਿਵੇਂ ਹੀ ਰੱਜੀ ਚਾਹ ਪੀ ਕੇ ਅੰਦਰ ਗਈ, ਜੈਕ ਬੋਲਿਆ, ਓਹੋ, she is so cool, beautiful and ਏਦਾਂ ਦੀ ਇੰਡੀਅਨ ਕੁੜੀ ਨਾਲ ਵਿਆਹ ਕਰਾਉਣਾ ਹੈ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।